ਦੇ ਹੀ ਨਹੀਂ ਸਕਦੀ। ਇਬਰਾਹਿਮ ਲਿੰਕਨ ਨੇ ਇੱਕ ਗੱਲ ਕਹੀ ਸੀ, ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨੇ ਕਿਹਾ ਮੈਨੂੰ ਤੁਸੀਂ ਮਾਵਾਂ ਦਿਓ, ਮੈਂ ਤੁਹਾਨੂੰ ਤੁਹਾਡੇ ਦੇਸ਼ ਦਾ ਭਵਿੱਖ ਦੇਵਾਂਗਾ। ਇਹ ਬੜੇ ਵੱਡੇ ਸ਼ਬਦ ਨੇ, ਯਾਦ ਰੱਖੋ ਕਿ ਮਾਂ ਦਾ ਜੀਵਨ, ਮਾਂ ਦੇ ਸ਼ਬਦ, ਮਾਂ ਦੇ ਜਜ਼ਬਾਤ, ਮਾਂ ਦੀ ਕਰਨੀ, ਮਾਂ ਦੀ ਸੋਚਣ ਸ਼ਕਤੀ ਇਹ ਬੱਚੇ ਦੇ ਜੀਵਨ ਤੇ ਬਹੁਤ ਪ੍ਰਭਾਵ ਪਾਉਂਦੀ ਹੈ। ਇਸ ਗੱਲ ਨੂੰ ਸਮਝੀਏ। ਅਸੀਂ ਉਹਨਾਂ ਮਾਵਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਬੱਚਿਆਂ ਦੇ ਟੁਕੜੇ ਕਰਾ ਕੇ ਆਪਣੀ ਝੋਲੀ ਦੇ ਵਿੱਚ ਪਵਾਏ ਤੇ ਕਿਹਾ ਸੱਚੇ ਪਾਤਸ਼ਾਹ ਤੇਰਾ ਭਾਣਾ ਸਾਨੂੰ ਮਿੱਠਾ ਲੱਗਦਾ ਏ, ਕੋਈ ਪਰਵਾਹ ਨਹੀਂ। ਤੇ ਜਦੋਂ ਉਹਨਾਂ ਦੇ ਵਾਰਸ ਜਿਨ੍ਹਾਂ ਨੇ ਖੈਬਰ ਦਰਿਆ ਦੇ ਰਾਹ ਬੰਦ ਕਰ ਦਿੱਤੇ, ਔਰ ਜਦੋਂ ਉਹਨਾਂ ਦੇ ਵਾਰਸ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਆਪਣੀ ਜ਼ਿੰਦਗੀ ਅਜਾਈਂ ਗਵਾ ਕੇ ਚਲੇ ਜਾਂਦੇ ਨੇ, ਕਿਤੇ ਨਾ ਕਿਤੇ ਪੀੜਾ ਹੁੰਦੀ ਹੈ, ਦੁੱਖ ਹੁੰਦਾ ਤੇ ਸੋਚਣ ਦੀ ਲੋੜ ਹੈ ਕਿ ਕਿਤੇ ਨਾ ਕਿਤੇ ਸਾਡਾ ਕਸੂਰ ਹੈ, ਗਲਤੀ ਸਾਡੇ ਕੋਲ ਹੋਈ ਹੈ। ਮਾਂ ਬਾਪ ਨੇ ਉਸ ਢੰਗ ਦੇ ਨਾਲ ਬੱਚੇ ਦੀ ਘਾੜਤ ਘੜੀ ਨਹੀਂ, ਉਸ ਢੰਗ ਦੇ ਨਾਲ ਸੋਚਿਆ ਹੀ ਨਹੀਂ ਜਿਸ ਢੰਗ ਦੇ ਨਾਲ ਘਾੜਤ ਘੜਨੀ ਚਾਹੀਦੀ ਸੀ। ਕਦੇ ਮਾਂ ਨੇ ਗੋਦ ਦੇ ਵਿੱਚ ਬੱਚੇ ਨੂੰ ਪਾ ਕੇ ਲੋਰੀ ਧਾਰਮਿਕ ਦਿੱਤੀ ਨਹੀਂ ਜਿਹੜੀਆਂ ਨਾਨੀਆਂ ਦਾਦੀਆਂ ਸਾਡੀਆਂ ਪਹਿਲਾਂ ਦਿੰਦੀਆਂ ਸੀ। ਇਹ ਜ਼ਰੂਰਤ ਹੈ ਅੱਜ ਸਾਨੂੰ। ਹੁਣ ਇਹ ਤਾਂ ਹੀ ਹੋਵੇਗਾ ਨਾ ਜੇ ਮਾਂ ਨੂੰ ਇਤਿਹਾਸ ਦਾ ਪਤਾ ਹੋਵੇਗਾ, ਜੇ ਬਾਪ ਨੂੰ ਇਤਿਹਾਸ ਦਾ ਪਤਾ ਹੋਵੇਗਾ, ਜੇ ਮਾਂ ਜਪਜੀ ਸਾਹਿਬ ਪੜ੍ਹਨਾ ਜ਼ਬਾਨੀ ਜਾਣਦੀ ਹੋਵੇਗੀ ਤੇ ਫਿਰ ਹੀ ਸੁੱਤੇ ਪਏ ਬੱਚੇ ਦੇ ਕੋਲ ਬਾਣੀ ਪੜ੍ਹੇਗੀ ਨਾ। ਤੇ ਜੇ ਮਾਂ ਨੂੰ ਜਪਜੀ ਸਾਹਿਬ ਨਹੀਂ ਪੜ੍ਹਨਾ ਆਉਂਦਾ ਤੇ ਫਿਰ ਬੱਚੇ ਦੇ ਕੰਨਾਂ ਦੇ ਵਿੱਚ ਜਪਜੀ ਸਾਹਿਬ ਦੀ ਆਵਾਜ਼ ਕਿੱਥੋਂ ਪੈਣੀ ਹੈ? ਇਸ ਕਰਕੇ ਮੈਂ ਬੇਨਤੀ ਕੀਤੀ, ਡਾਕਟਰ ਵੀ ਕਈ ਵਾਰ ਇਹ ਗੱਲ ਕਹਿੰਦੇ ਨੇ, ਬੱਚਾ ਕਿਤੇ ਬਿਮਾਰ ਹੋ ਜਾਵੇ ਨਾ, ਮਾਂ ਦਾ ਦੁੱਧ ਪੀਂਦਾ, ਤੇ ਡਾਕਟਰ ਪੁੱਛਦੇ ਨੇ ਮਾਂ ਨੂੰ ਤੂੰ ਕੀ ਖਾਧਾ ਹੈ, ਤੂੰ ਕੀ ਪੀਤਾ ਹੈ? ਤੇ ਪੁੱਛੋ ਜੀ ਮਾਂ ਨੂੰ ਕਿਉਂ ਪੁੱਛਦੇ ਹੋ? ਕਿਉਂਕਿ ਮਾਂ ਦਾ ਦੁੱਧ ਬੱਚਾ ਪੀਂਦਾ ਪਿਆ ਏ। ਜਿਹੜੀ ਮਾਂ ਖੁਰਾਕ ਖਾਂਦੀ ਹੈ ਉਹੋ ਜਿਹਾ ਦੁੱਧ ਬਣਦਾ ਹੈ, ਤੇ ਜਿਹੜਾ ਦੁੱਧ ਬਣਦਾ ਹੈ ਉਹਦਾ ਅਸਰ ਬੱਚੇ ਤੇ ਹੁੰਦਾ ਹੈ। ਹੁੰਦਾ ਹੈ ਨਾ, ਆਪਾਂ ਐਵੇਂ ਕਹਿੰਦੇ ਸਾਡੀਆਂ ਦਾਦੀਆਂ ਪੜਦਾਦੀਆਂ ਪਹਿਲਾਂ ਕਹਿੰਦੀਆਂ ਸੀ ਕਿ ਧੀਏ ਵੇਖੀ ਖੁਰਾਕ ਦਾ ਖਿਆਲ ਰੱਖੀ, ਬੱਚੇ ਨੇ ਤੇਰਾ ਦੁੱਧ ਪੀਣਾ। ਤੇ ਮਾਫ ਕਰਿਓ, ਅੱਜ ਤੇ ਮਾਵਾਂ ਬਹੁਤੀਆਂ ਦੁੱਧ ਆਪਣਾ ਪਿਉਂਦੀਆਂ ਵੀ ਨਹੀਂ। ਇਹ ਸਾਨੂੰ ਚਿੰਤਨ ਕਰਨ ਦੀ ਲੋੜ ਹੈ, ਸੋਚਣ ਸ਼ਕਤੀ ਦੀ ਲੋੜ ਹੈ। ਇੱਕ ਮੈਂ ਹੋਰ ਤੁਹਾਨੂੰ ਉਦਾਹਰਨ ਦਿੰਦਾ ਬੜੀ ਕਮਾਲ ਦੀ ਇਤਿਹਾਸ ਦੇ ਵਿੱਚੋਂ। 1552 ਈਸਵੀ ਦੇ ਵਿੱਚ ਮੰਗੋਲੀਆ ਦਾ ਇੱਕ ਬਾਦਸ਼ਾਹ ਚੰਗੇਜ ਖਾਂ ਜੰਗ ਦੇ ਮੈਦਾਨ ਦੇ ਵਿੱਚੋਂ ਦੌੜ ਕੇ ਆ ਗਿਆ ਜੀ, ਪਿੱਠ ਵਿਖਾ ਕੇ ਆ ਗਿਆ ਤੇ ਪਿੱਠ ਤੇ ਫੱਟ ਲੱਗਾ। ਇਹ ਘਰ ਦੇ ਵਿੱਚ ਆਇਆ, ਮਾਂ ਕੋਲ ਆਇਆ, ਮਾਂ ਨੂੰ ਆ ਕੇ ਕਹਿਣ ਲੱਗਾ, ਕਹਿੰਦਾ ਮਾਂ ਮੇਰੇ ਪਿੱਠ ਤੇ ਫੱਟ ਲੱਗਾ ਏ, ਛੇਤੀ ਕਰ ਇਲਾਜ ਕਰੀਏ, ਆਟੇ ਦੀ ਇੰਜ ਕਰ ਥੋੜ੍ਹੀ ਜਿਹੀ ਲੇਸ ਬਣਾ, ਜੋ ਹਲਦੀ ਉਹਦੇ ਵਿੱਚ ਪਾ। ਪੁਰਾਣਾ ਜਿਹੜਾ ਇਲਾਜ ਹੁੰਦਾ ਸੀ ਇਹੀ ਹੁੰਦਾ ਸੀ, ਜ਼ਖਮ ਤੇ ਹਲਦੀ ਲਾ ਦੇਣੀ, ਆਟੇ ਲੇਸ ਬਣਾ ਕੇ ਲਾ ਦੇਣੀ। ਕਹਿਣ ਲੱਗੇ ਮੇਰੇ ਜ਼ਖਮ ਲੱਗਾ ਏ, ਪਿੱਠ ਤੇ ਲੱਗਾ ਏ, ਸੀਨੇ ਤੇ ਨਹੀਂ ਲੱਗਾ। ਪਿੱਠ ਵਿਖਾ ਕੇ ਦੌੜਿਆ, ਪਿੱਠ ਤੇ ਜ਼ਖਮ ਲੱਗਾ ਏ, ਤੂੰ ਇੰਜ ਕਰ, ਤੂੰ ਮੇਰੇ ਆਹ ਲੇਸ ਬਣਾ ਕੇ ਲਾ ਦੇ। ਕਹਿੰਦੇ ਜਿਸ ਵਕਤ ਮਾਂ ਨੇ ਨੌਕਰਾਣੀ ਨੂੰ ਕਿਹਾ ਕਿ ਮੇਰੇ ਪੁੱਤ ਦੇ ਜ਼ਖਮ ਹੋਇਆ ਏ, ਤੂੰ ਆਹ ਆਟੇ ਦੀ ਲੇਸ ਬਣਾ, ਕਹਿੰਦੇ ਉਹਨੇ ਆਟਾ ਜਿਹੜਾ ਉਹਦੇ ਵਿੱਚ ਪਾ ਕੇ ਗੈਸ ਚੁੱਲ੍ਹਾ ਬਾਲ ਕੇ, ਅੱਗ ਬਾਲ ਕੇ, ਜਦੋਂ ਉਹਦੇ ਵਿੱਚ ਹਲਦੀ ਪਾਈ, ਜੋ ਕੜਛੀ ਦੇ ਨਾਲ ਉਹ ਜਿਹੜੀ ਕੜਾਈ ਸੀ ਉਹ ਵੱਜੀ ਤੇ ਖੜਕਾ ਹੋਇਆ ਨਾ, ਜਦੋਂ ਖੜਕਾ ਹੋਇਆ ਤੇ ਉਹ ਮਾਂ ਕਹਿਣ ਲੱਗੀ, ਖਬਰਦਾਰ ਖੜਕਾ ਨਾ ਵੇਖੀ ਕਿਤੇ ਕਰੀਂ। ਉਹ ਕਹਿਣ ਲੱਗੀ ਖੜਕਾ ਤੇ ਹੋਣਾ ਹੈ ਲੋਹੇ ਦਾ। ਕਹਿੰਦੀ ਖੜਕਾ ਨਾ ਕਰੀਂ, ਇਸ ਲੋਹੇ ਦੇ ਖੜਾਕ ਨੂੰ ਸੁਣ ਕੇ ਮੇਰਾ ਪੁੱਤਰ ਚੰਗੇਜ ਖਾਂ ਉਸ ਜੰਗ ਦੇ ਮੈਦਾਨ ਚੋਂ ਪਿੱਠ ਵਿਖਾ ਕੇ ਦੌੜ ਆਇਆ ਏ, ਤੇ ਜੇ ਹੁਣ ਵੀ ਤੂੰ ਖੜਕਾ ਕਰੇਂਗੀ ਕਿੱਥੇ ਇੱਥੇ ਲੋਹੇ ਦੀ ਆਵਾਜ਼ ਸੁਣ ਕੇ ਘਰੋਂ ਨਾ ਦੌੜ ਜਾਵੇ। ਬੜਾ ਵੱਡਾ ਮਾਂ ਨੇ ਤਾਨਾ ਮਾਰਿਆ। ਚੰਗੇਜ ਖਾਂ ਮਾਂ ਕੋਲ ਆ ਗਿਆ, ਰਿਹਾ ਨਾ ਗਿਆ, ਉਹਦੀ ਅਣਖ ਜਾਗੀ। ਕਹਿਣ ਲੱਗਾ, ਮਾਂ ਤੂੰ ਚਾਹੁੰਦੀ ਸਾਂ ਕਿ ਮੈਂ ਸ਼ਹੀਦ ਹੋ ਜਾਂਦਾ ਉੱਥੇ, ਤੇਰੇ ਖਿਆਲ ਤੇ ਇਹੀ ਹੈ ਨਾ ਜਿਹੜਾ ਮੈਨੂੰ ਐਡਾ ਵੱਡਾ ਲਾਮਾ ਮਾਰਿਆ ਈ, ਤੂੰ ਚਾਹੁੰਦੀ ਸਾਂ ਕਿ ਮੈਂ ਉੱਥੇ ਸ਼ਹੀਦ ਹੋ ਜਾਂਦਾ, ਪਰ ਮੈਨੂੰ ਦੱਸ ਮਾਂ ਤੇ ਤੂੰ ਮੇਰੀ ਹੈ ਨਾ, ਤੂੰ ਇੰਨੀ ਬਹਾਦਰ ਹੈ, ਇੰਨੇ ਵੱਡੇ ਜ਼ਿਗਰੇ ਵਾਲੀ ਹੈ, ਤੇ ਮੈਂ ਇੰਨਾ ਕਾਇਰ ਕਿਉਂ ਰਹਿ ਗਿਆ, ਮੈਂ ਇੰਨਾ ਡਰਪੋਕ ਕਿਉਂ ਰਹਿ ਗਿਆ? ਉਹਨੇ ਫਿਰ ਕਿਹਾ, ਉਹਨੇ ਕਿਹਾ ਮਾਂ, ਉਹਨੇ ਕਿਹਾ ਪੁੱਤ ਕਸੂਰ ਤੇਰਾ ਵੀ ਕੋਈ ਨਹੀਂ, ਅਸਲ 'ਚ ਕਸੂਰ ਸਾਡਾ ਹੈ। ਉਹਨੇ ਕਿਹਾ ਕਿਵੇਂ? ਉਹਨੇ ਕਿਹਾ ਜਿਸ ਵਕਤ ਤੂੰ ਪੈਦਾ ਹੋਇਆ, ਤੇਰੇ ਪਿਤਾ ਨੇ ਦੂਜੇ ਦੇਸ਼ ਤੇ ਹਮਲਾ ਕੀਤਾ, ਜਿੱਤਿਆ, ਉੱਥੋਂ ਦੀਆਂ ਔਰਤਾਂ ਨੂੰ ਗੁਲਾਮ ਬਣਾਇਆ, ਉੱਥੋਂ ਦੀਆਂ ਔਰਤਾਂ ਸਾਡੇ ਰਾਜ ਘਰਾਣੇ 'ਚ ਕੰਮਕਾਜ ਕਰਦੀਆਂ ਸਨ, ਤੇਰਾ ਬਚਪਨ ਉਹਨਾਂ ਗੁਲਾਮ ਔਰਤਾਂ ਕੋਲ ਬੀਤਿਆ ਹੈ। ਪੁੱਤ ਜਦੋਂ ਤੂੰ ਰੋਂਦਾ ਸਾਂ ਨਾ, ਜਿਸ ਔਰਤ ਕੋਲ ਤੂੰ ਖੇਡਦਾ ਸਾਂ ਉਹ ਔਰਤ ਤੈਨੂੰ ਆਪਣਾ ਦੁੱਧ ਪਿਆਉਂਦੀ ਸੀ, ਤੂੰ ਗੁਲਾਮ ਔਰਤ ਦਾ ਦੁੱਧ ਪੀਤਾ, ਤੇਰੇ ਅੰਦਰ ਕਾਇਰਤਾ ਭਰ ਗਈ। ਜੇ ਤੂੰ ਮੇਰਾ ਦੁੱਧ ਪੀਤਾ ਹੁੰਦਾ ਸ਼ਾਇਦ ਤੇਰੇ ਅੰਦਰ ਕਾਇਰਤਾ ਨਾ ਭਰਦੀ। ਇਹਦਾ ਮਤਲਬ ਕੀ ਹੈ ਕਿ ਮਾਂ ਦੇ ਦੁੱਧ ਦੀ ਤਸੀਰ ਜਿਹੜੀ ਹੈ ਉਹ ਬੱਚੇ ਤੇ ਅਸਰ ਵਿਖਾਉਂਦੀ ਹੈ। ਮੈਂ ਥੋੜ੍ਹਾ ਜਿਹਾ ਸਾਰਾ ਤੁਹਾਡੇ ਨਾਲ, ਕਿਉਂਕਿ ਇਤਿਹਾਸ ਨਾਲ ਛੇਤੀ ਥੋੜ੍ਹੀ ਸਮਝ ਆ ਜਾਂਦੀ ਹੈ। ਜਦੋਂ ਮੋਰਚਾ ਲੱਗਾ ਨਾ ਜੈਤੋ ਗੰਗਸਰ ਦਾ, ਆਪ ਜੀ ਨੂੰ ਪਤਾ ਹੋਵੇਗਾ ਸਭ ਤੋਂ ਲੰਮਾ ਮੋਰਚਾ ਜੈਤੋ ਗੰਗਸਰ ਦਾ ਚੱਲਿਆ, ਤਕਰੀਬਨ 2-2.5 ਸਾਲ। ਜਦੋਂ ਗੰਗਸਰ ਦਾ ਮੋਰਚਾ ਚੱਲਿਆ, ਉੱਥੇ ਇੱਕ ਔਰਤ ਆਈ ਜਿਹਦੀ ਗੋਦ ਦੇ ਵਿੱਚ ਇੱਕ ਨਵ ਜੰਮਿਆ ਬੱਚਾ ਹੈ, ਇੱਕ ਹੱਥ ਦੇ ਵਿੱਚ ਉਹਨੇ ਖਾਲਸਾਈ ਨਿਸ਼ਾਨ ਪਕੜਿਆ। ਜਦੋਂ ਜਥਾ ਤੁਰਨ ਲੱਗਾ ਅਕਾਲ ਤਖਤ ਸਾਹਿਬ ਤੋਂ, ਉਹ ਔਰਤ ਆ ਗਈ। ਉੱਥੇ ਇੱਕ ਅੰਗਰੇਜ਼ ਅਫਸਰ ਹੈ, ਚਿੱਟੀ ਦਾੜ੍ਹੀ ਉਹਦੀ ਹੋਣ ਦੀ, ਬਜ਼ੁਰਗ ਹੋਣ ਦਿਆ। ਉਹ ਕਹਿਣ ਲੱਗਾ, ਧੀਏ ਜਿਸ ਤੂੰ ਚੱਲੀ ਹੈ ਨਾ ਗੰਗਸਰ ਜੈਤੋ ਦੇ ਮੋਰਚੇ ਤੇ, ਇੱਥੇ ਅੱਗਿਓਂ ਡਾਂਗਾਂ ਪੈਂਦੀਆਂ ਨੇ, ਇੱਥੇ ਅੱਗਿਓਂ ਗੋਲੀਆਂ ਵਰਦੀਆਂ ਨੇ, ਤੇ ਤੂੰ ਆਪਣੇ ਬੱਚੇ ਦਾ ਹੀ ਸੋਚ ਲੈ, ਬੱਚਾ ਤੇਰੇ ਗੋਦ ਦੇ ਵਿੱਚ ਹੈ, ਤੂੰ ਹੱਥ ਦੇ ਵਿੱਚ ਲਿਆ ਹੈ, 2-3 ਮਹੀਨੇ ਦਾ ਬੱਚਾ, ਇੱਕ ਹੱਥ ਦੇ ਵਿੱਚ ਤੂੰ ਖਾਲਸਾਈ ਨਿਸ਼ਾਨ ਚੁੱਕਿਆ ਹੈ, ਆਪਣੇ ਬੱਚੇ ਨੂੰ ਲੁਕੋ ਲੈ, ਕਿਉਂ ਜਾਨ ਗਵਾਉਣੀ ਹੈ? ਤੇ ਕਹਿੰਦੇ ਉਸ ਔਰਤ ਨੇ ਜੁਰਤ ਨਾਲ ਕਿਹਾ, ਉਹਨੇ ਕਿਹਾ ਜਦੋਂ ਸਰਹੰਦ ਦੀਆਂ ਉਹਨਾਂ ਨੀਹਾਂ ਦੇ ਵਿੱਚ, ਉਸ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਨੇ ਆਪਣੇ ਪੁੱਤ ਨਹੀਂ ਲੁਕਾਏ, ਤੇ ਤੂੰ ਮੈਨੂੰ ਕਿਉਂ ਕਹਿੰਦਾ ਕਿ ਮੈਂ ਆਪਣੇ ਪੁੱਤ ਨੂੰ ਲੁਕਾ ਲਵਾਂ? ਜੇ ਮਾਂ ਗੁਜਰ ਕੌਰ ਆਪਣੇ ਪੁੱਤ ਲੁਕਾ ਲੈਂਦੀ ਤੇ ਹੋ ਸਕਦਾ ਸੀ ਮੈਂ ਵੀ ਆਪਣੇ ਪੁੱਤ ਨੂੰ ਲੁਕਾ ਲੈਂਦੀ। ਜੇ ਉਹਨੇ ਨਹੀਂ ਲੁਕਾਇਆ ਤੇ ਮੈਂ ਕਿਉਂ ਲੁਕਾਵਾਂ? ਕਹਿਣ ਤੋਂ ਭਾਵ ਗੁਰਮੁਖੋ ਇਹ ਹੈ ਕਿ ਮਾਂ ਦੀ ਦਿੱਤੀ ਹੱਲਾਸ਼ੇਰੀ ਬੱਚੇ ਨੂੰ ਬਹਾਦਰ ਬਣਾ ਦਿੰਦੀ ਹੈ, ਤੇ ਜੇ ਮਾਂ ਚਾਹਵੇ ਤੇ ਬੱਚੇ ਨੂੰ ਡਰਪੋਕ ਵੀ ਬਣਾ ਦਿੰਦੀ ਹੈ। ਇਸੇ ਕਰਕੇ ਇੱਕ ਕਵੀ ਦੇ ਬੜੇ ਸੋਹਣੇ ਬੋਲ ਨੇ, ਉਹ ਕਹਿੰਦਾ, ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਾਹੀ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੈ ਨੂਰ। ਕਹਿੰਦੇ ਤੂੰ ਲੋੜਦੀ ਹੈ ਮੇਰੀ ਕੁੱਖ ਦੇ ਵਿੱਚ ਪੁੱਤ ਖੇਡੇ, ਮੇਰੀ ਕੁੱਖ ਦੇ ਵਿੱਚ ਧੀ ਖੇਡੇ। ਤੇ ਉਹ ਕਵੀ ਕਹਿੰਦਾ ਯਾਦ ਰੱਖੀ, ਜੇ ਤੇਰੀ ਕੁੱਖ ਦੇ ਵਿੱਚ ਤੂੰ ਧੀ ਪੁੱਤ ਲੋੜਦੀ ਹੈ, ਜਾਂ ਤੇ ਉਹ ਭਗਤ ਹੋਵੇ, ਉਹ ਸੂਰਮਾ ਹੋਵੇ, ਉਹ ਦਾਨੀ ਹੋਵੇ। ਜੇ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਨੂੰ ਤੂੰ ਜਨਮ ਨਹੀਂ ਦੇ ਸਕਦੀ ਤੇ ਫਿਰ ਤੂੰ ਕਾਹਦੇ ਵਾਸਤੇ ਆਪਣਾ ਰੂਪ ਤੇ ਆਪਣੀ ਜਵਾਨੀ ਖਰਾਬ ਕਰਦੀ ਪਈ ਹੈ? ਬੜੇ ਵੱਡੇ ਸ਼ਬਦ ਨੇ। ਇੱਕ ਭਗਤ ਰਵਿਦਾਸ ਵਾਹਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਆਉਂਦਾ ਹੈ, ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਹੁਣ ਆਮ ਸ਼ਬਦਾਂ ਦੇ ਵਿੱਚ ਜੇ ਇਸ ਕਿਸੇ ਨੂੰ ਕਹੀਏ ਤਾਂ ਅਗਲਾ ਹੋ ਸਕਦਾ ਗੁੱਸਾ ਕਰ ਲੇ, ਪਰ ਬੜਾ ਵੱਡਾ ਸ਼ਬਦ ਹੈ, ਇਹਦੀ ਗਹਿਰਾਈ ਨੂੰ ਵੇਖੋ। ਗੁਰੂ ਸਾਹਿਬ ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਦੀ ਬੰਦਗੀ ਨਹੀਂ, ਉਹਦੀ ਮਾਂ ਬਾਂਝ ਹੀ ਹੋ ਜਾਂਦੀ, ਚੰਗੀ ਗੱਲ ਸੀ।